ਜੇ ਆਪਾਂ ਇੰਡੀਆ ਨੂੰ ਹਰਾਉਣਾ ਹੋਵੇ, ਰਸ਼ੀਆ ਨੂੰ ਹਰਾਉਣਾ ਹੋਵੇ, ਤਾਂ ਇਹ ਤਿੰਨ ਚੀਜ਼ਾਂ ਨੂੰ ਸਮਝਣਾ ਹੋਏਗਾ, ਜਿੰਨ, ਡਿਸਕ ਤੇ ਬੈਜ਼ਮੇਨੋਵ ਦੇ ਖੁਲਾਸੇ। ਇਹ ਸਾਡੇ ਵਾਸਤੇ ਇੱਕ ਰੋਡ ਮੈਪ ਤਿਆਰ ਕਰ ਦਿੰਦੇ ਨੇ। ਇਹਨਾਂ ਦੇ ਅੰਡਰ ਹੀ ਆਂਦਾ ਰਸ਼ੀਅਨ ਆਰਥੋਡਾਕਸ ਚਰਚ ਦਾ ਮਾਡਲ। ਜਿਵੇਂ ਇੰਡੀਅਨ ਏਜੰਸੀਆਂ ਨੇ ਨਾ, ਜਿਹੜਾ ROC ਆ, ਉਹ ਡਿਸਕ ਅਤੇ ਜਿੰਨ ਦੇ ਅਧੀਨ ਇੱਕ ਬ੍ਰਾਂਚ ਆ ਰਸ਼ੀਅਨ ਆਰਥੋਡਾਕਸ ਚਰਚ ਦਾ ਮਾਡਲ। ਜਿੰਨ ਅਤੇ ਡਿਸਕ ਤੇ ਬੈਜ਼ਮੇਨੋਵ ਨੇ ਜਿਹੜੇ ਖੁਲਾਸੇ ਕੀਤੇ ਸੀ, ਉਹਦੇ ਚ ROC ਕਾਫੀ ਅਹਿਮ ਹੈ। ਉਹਦੇ ਲਈ ਇੰਡੀਅਨ ਏਜੰਸੀਆਂ ਕਲਚਰਲ ਤੌਰ ਦੇ ਉੱਤੇ, ਮਤਲਬ ਸੱਭਿਆਚਾਰਕ ਤੌਰ ਦੇ ਉੱਤੇ, ਗਾਇਕ ਨੇ ਜਿਹੜੇ ਪੰਜਾਬੀ ਗਾਇਕ ਨੇ, ਪੰਜਾਬੀ ਲੇਖਕ ਨੇ, ਪੇਂਟਰ ਨੇ, ਪੰਜਾਬੀ ਐਕਟਰ ਨੇ, ਰਾਗੀ ਨੇ, ਢਾਡੀ ਨੇ, ਕਥਾਵਾਚਕ ਨੇ, ਸੰਤ ਬਾਬੇ ਨੇ ਤੇ ਖਾਸ ਪ੍ਰਮੁੱਖ ਹਸਤੀਆਂ ਨੇ ਜਿਹੜੀਆਂ, ਉਹਨਾਂ ਨੂੰ ਤਿਆਰ ਕੀਤਾ ਜਾਂਦਾ। ਉਹਨਾਂ ਦੀ ਮਦਦ ਦੇ ਨਾਲ ਖਾਲਿਸਤਾਨ ਦੇ ਮੁੱਦੇ ਨਾਲ ਸੰਬੰਧਿਤ ਜਿੰਨੇ ਵੀ ਕਾਰਜ ਨੇ, ਭਾਵੇਂ ਆਹ ਸਾਡਾ ਪ੍ਰੋਗਰਾਮ ਮੋਰਚੇ ਤੋਂ ਆਪਾਂ ਲੜ ਰਹੇ ਹਾਂ, ਇਹ ਬਹੁਤ ਜਿਹੜੀਆਂ ਖਾਲਿਸਤਾਨ ਦੇ ਨਾਲ ਸੰਬੰਧਿਤ, ਖਾਲਿਸਤਾਨ ਦੀ ਵਿਚਾਰਧਾਰਾ ਨਾਲ ਸੰਬੰਧਿਤ ਕੋਈ ਲੇਖਕ ਆ, ਕੋਈ ਰਾਈਟਰ ਹੈ ਜਾਂ ਕੋਈ ਬੋਲ ਰਿਹਾ ਮੇਰੇ ਵਾਂਗੂ, ਜਾਂ ਕੋਈ ਕਹਾਂਗੇ ਕਿ ਕੋਈ ਗੁਰਦੁਆਰਾ ਜਿੱਥੇ ਖਾਲਿਸਤਾਨ ਦਾ ਝੰਡਾ ਵੀ ਲਹਿਰਾ ਰਿਹਾ ਹੋਵੇ, ਉਹਨਾਂ ਦੇ ਉੱਤੇ ਹਮਲਾ ਕਿਵੇਂ ਕਰਨਾ, ਉਹਨਾਂ ਨੂੰ ਮੈਨੇਜ ਕਿਵੇਂ ਕਰਨਾ, ਸਿੱਖਾਂ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਨੇ, ਇੱਛਾਵਾਂ ਨੇ, ਉਹਨਾਂ ਨੂੰ ਮੈਨੇਜ ਕਿਵੇਂ ਕਰਨਾ, ਇਹ ਉਹ ਬਹੁਤ ਤਰੀਕੇ ਨਾਲ ਮੈਨੇਜ ਕਰਦੇ ਨੇ ਰਸ਼ੀਅਨ ਆਰਥੋਡਾਕਸ ਚਰਚ ਦੇ ਮਾਡਲ ਦੇ ਥੱਲੇ।